ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ 15 ਅਪ੍ਰੈਲ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਿਵੇਂ ਪਹਿਲੋਂ ਦੱਸਿਆ ਹੋਇਆ ਸੀਗਾ ਕਿ 13, 14 ਤੇ 15 ਤਰੀਕ ਨੂੰ ਜਿਹੜਾ ਸਿਸਟਮ ਆ ਰਿਹਾ ਹੈ ਪੰਜਾਬ ਨੂੰ ਪ੍ਰਭਾਵਿਤ ਕਰੇਗਾ, ਹਲਕੇ ਤੋਂ ਦਰਮਿਆਨਾ ਤੇ ਕਿਤੇ ਭਾਰੀ ਮੀਂਹ ਪਵੇਗਾ। ਹੋਇਆ ਉਸ ਤੋਂ ਉਲਟ, ਤਕਰੀਬਨ ਪੰਜਾਬ ਦੇ ਜ਼ਿਆਦਾਤਰ ਹਿੱਸਿਆਂ ਵਿੱਚ ਬੱਦਲਵਾਈ ਬਣੀ, ਪਰ ਜਿੰਨੀ ਮੀਂਹ ਦੀ ਉਮੀਦ ਸੀ ਪਰਮਾਤਮਾ ਨੇ ਮਿਹਰ ਰੱਖੀ, ਨਾ ਮਾਤਰ ਜਿਹਾ ਹੀ ਮੀਂਹ ਪਿਆ ਹੈ, ਹਲਕੀ ਜਿਹੀ ਕਿਣਮਿਣ ਹੋਈ ਹੈ। ਅੱਜ 15 ਅਪ੍ਰੈਲ ਨੂੰ ਵੀ ਪੰਜਾਬ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ ਤੇ ਸਿਸਟਮ ਦਾ ਆਖਰੀ ਦਿਨ ਹੈ। ਅੱਜ ਵੀ ਕੋਈ ਖਾਸ ਕਿਸੇ ਪ੍ਰਕਾਰ ਦੀ ਹਲਚਲ ਹੁੰਦੀ ਹੋਈ ਦਿਖਾਈ ਨਹੀਂ ਦੇ ਰਹੀ। ਕਾਰਨ ਇਹੀ ਹੈ ਕਿ ਇਹ ਸਿਸਟਮ ਦਾ ਜ਼ਿਆਦਾ ਜ਼ੋਰ ਪਾਕਿਸਤਾਨ ਵਾਲੇ ਪਾਸੇ ਲੱਗਣ ਕਰਕੇ ਪੰਜਾਬ ਦੇ ਵਿੱਚ ਇਹ ਕਮਜ਼ੋਰ ਹੋ ਗਿਆ ਤੇ ਕਿਤੇ ਵੀ ਕੋਈ ਵੱਡੀਆਂ ਕਾਰਵਾਈਆਂ ਨੂੰ ਅੰਜਾਮ ਨਹੀਂ ਦੇ ਸਕਿਆ। ਤੇ ਦੂਸਰੇ ਪਾਸੇ ਸਿਸਟਮ ਦਾ ਅੱਜ ਆਖਰੀ ਦਿਨ ਹੈ। ਸੋ ਅੱਜ ਤੋਂ ਬਾਅਦ ਇਹ ਪੰਜਾਬ ਤੋਂ ਪਾਰ ਲੰਘ ਜਾਵੇਗਾ ਤੇ ਅੱਜ ਵੀ ਕੋਈ ਖਾਸ ਹਲਚਲ ਹੁੰਦੀ ਹੋਈ ਦਿਖਾਈ ਨਹੀਂ ਦੇ ਰਹੀ। ਹੌਲੀ ਹੌਲੀ ਮੌਸਮ ਅੱਜ ਤੋਂ ਸਾਫ਼ ਹੋਣਾ ਸ਼ੁਰੂ ਹੋ ਜਾਵੇਗਾ। ਅਗਲੇ 2 ਤੋਂ 3 ਦਿਨ ਮੌਸਮ ਲਗਾਤਾਰ ਸਾਫ਼ ਰਹੇਗਾ। ਹਾਂ, ਅੱਜ ਬੱਦਲਵਾਈ ਰਹੇਗੀ, ਹਲਕੀ ਫੁਲਕੀ ਕਿਣਮਿਣ ਕੁਝ ਕੁ ਇਲਾਕਿਆਂ ਦੇ ਵਿੱਚ ਹੋ ਸਕਦੀ ਹੈ, ਨਹੀਂ ਤਾਂ ਮੌਸਮ ਇਸੇ ਤਰ੍ਹਾਂ ਦਾ ਹੀ ਰਹਿਣ ਦੀ ਜ਼ਿਆਦਾਤਰ ਸੰਭਾਵਨਾ ਹੈ। ਤੇ ਅਗਲੇ 2 ਤੋਂ 3 ਦਿਨ ਮੌਸਮ ਸਾਫ਼ ਰਹੇਗਾ, ਕੋਈ ਹਲਚਲ ਨਹੀਂ ਹੋਵੇਗੀ। 19-20 ਦੇ ਲਾਗੇ ਜਿਹੜਾ ਸਿਸਟਮ ਆ ਰਿਹਾ ਹੈ ਉਹ ਵੀ ਇੰਨਾ ਤਕੜਾ ਨਹੀਂ, ਹਲਕਾ ਤੇ ਕਮਜ਼ੋਰ ਜਿਹਾ, ਜਿਸ ਦੇ ਵਿੱਚ ਹਲਕੇ ਤੋਂ ਦਰਮਿਆਨੇ ਛਰਾਟੇ ਉਹਦੇ ਵਿੱਚ ਵੀ ਲੱਗ ਸਕਦੇ ਨੇ। ਸੋ ਅੱਜ 15 ਅਪ੍ਰੈਲ ਮੌਸਮ ਮੁੱਖ ਤੌਰ ਤੇ ਬੱਦਲਵਾਈ ਵਾਲਾ, ਹਲਕੀ ਕਿਣਮਿਣ ਵਾਲਾ ਹੀ ਰਹੇਗਾ, ਉਸ ਤੋਂ ਜ਼ਿਆਦਾ ਕੁਝ ਵੀ ਨਹੀਂ ਹੋਵੇਗਾ।